ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਕਪੂਰਥਲਾ ਜੀ। ਜੋ ਹਾਲਾਤ ਜੋ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਜਿੱਦਣ ਪਾਣੀ ਉਤਰਿਆ ਉਸ ਦਿਨ ਬਹੁਤ ਹਾਲਾਤ ਜਿਹੜੇ ਆ ਉਹ ਗੜਬੜਾਉਣੇ ਆ, ਤੇ ਉਸੋ ਗੱਲ ਆ ਵੀ ਅੱਜ ਪਾਣੀ ਕੁਛ ਉਤਰਿਆ ਤੇ ਕਿਤੇ ਅੱਠ ਫੁੱਟ ਟੋਆ, ਕਿਤੇ ਸੱਤ ਫੁੱਟ ਟਿੱਬਾ, ਕਿਤੇ ਭਾਲ, ਕਿਤੇ ਰੇਤ ਤੇ ਨਾਲ ਮੁਸ਼ਕ, ਡੰਗਰ ਰੁੜੇ, ਕੁੱਤੇ, ਬਹੁਤ ਹਾਲਾਤ ਬੁਰੇ ਆ। ਕਿਉਂਕਿ ਆਪਾਂ ਇਹਨਾਂ ਗੱਲਾਂ ਤੋਂ ਜਾਣੂ ਹਾਂ ਕਿ ਕਿਤੇ ਨਾ ਕਿਤੇ ਜਦੋਂ ਪਾਣੀ ਉਤਰਿਆ ਇਸ ਇਲਾਕੇ ਦੀਆਂ ਮੁਸ਼ਕਲਾਂ ਤੇ ਮੁਸੀਬਤਾਂ ਹੋਰ ਵਧਣੀਆਂ, ਤੇ ਉਹ ਕੁਝ ਹੋ ਰਿਹਾ। ਜੋ ਅੱਜ ਪਾਣੀ ਉਤਰਿਆ ਵਾ, ਮਨ ਨੂੰ ਕੋਈ ਸ਼ਾਂਤੀ ਆਈ ਆ ਕਿ ਕਿਤੇ ਨਾ ਕਿਤੇ ਕੁਝ ਸਾਹ ਬਚੇ ਆ, ਤੇ ਪਰ ਦੂਜੇ ਪਾਸੇ ਵੇਖਿਆ ਜਾਵੇ ਵੀ ਹਾਲਾਤ ਬਹੁਤ ਮਾੜੇ ਆ। ਜੋ ਗੰਦਗੀ ਜਿਹੜੀ ਫੈਲੀ ਆ ਉਹਨਾਂ ਦੇ ਬਹੁਤ ਹਾਲਾਤ ਮਾੜੇ ਆ। ਤੇ
ਪ੍ਰਧਾਨ ਮੰਤਰੀ ਪੈਕੇਜ ਦਾ ਐਲਾਨ ਕਰਕੇ ਗਏ ਨੇ, ਉਹਨੂੰ ਕਿਵੇਂ ਦੇਖਦੇ?
ਵੇਖੋ, ਅਸੀਂ ਅੱਗੇ ਵੀ ਕਈ ਵਾਰ ਗੱਲ ਕਰਦੇ ਆ ਵੀ ਘੱਟੋ ਘੱਟ ਪੂਰੇ ਅੰਕੜੇ ਨਹੀਂ, ਅੰਦਾਜ਼ਾ ਆਪਣੇ ਅੰਕੜਿਆਂ ਦਾ ਕਿ ਪੰਜਾਹ ਹਜ਼ਾਰ ਕਰੋੜ ਦਾ ਨੁਕਸਾਨ ਪੰਜਾਬ ਦਾ ਹੋ ਗਿਆ। ਤੇ ਪ੍ਰਧਾਨ ਮੰਤਰੀ ਜੀ ਪੂਰੇ ਪੰਜਾਬ ਵਾਸਤੇ ਆਏ ਸੀ, ਜੋ ਸੋਲਾਂ ਸੌ ਕਰੋੜ ਰੁਪਈਆ ਸ਼ਾਇਦ ਐਲਾਨ ਕਰਕੇ ਗਏ, ਮੈਨੂੰ ਪੂਰਾ ਪਤਾ ਨਹੀਂ, ਪਰ ਅਸੀਂ ਆਨੇ ਕਿ ਸੋਲਾਂ ਸੌ ਕਰੋੜ ਰੁਪਈਏ ਦਾ ਕੀ ਬਣੂਗਾ। ਜਿਹੜਾ ਪੰਜਾਬ ਸਰਕਾਰ ਨੇ ਤੇ ਨਾਲ ਰਲ ਕੇ ਵੀਹ ਹਜ਼ਾਰ ਰੁਪਈਏ ਦਾ ਐਲਾਨ ਕੀਤਾ ਉਹ ਬਿਲਕੁਲ ਨਗੂਣਾ, ਕਿਉਂਕਿ ਸੱਠ ਸੱਤਰ ਹਜ਼ਾਰ ਦਾ ਕਿਸਾਨ ਦਾ ਝੋਨਾ, ਵੀਹ ਪੱਚੀ ਹਜ਼ਾਰ ਉੱਤੇ ਖਰਚਾ ਤੇ ਲੱਖ ਨੂੰ ਪਹੁੰਚ ਗਿਆ। ਪਰ ਜੋ ਲੋਕਾਂ ਪੰਜਾਬ ਦਿਆਂ ਨੇ ਵੱਡੀਆਂ ਆਸਾਂ ਲਾਈਆਂ ਸੀ ਕਿ ਪ੍ਰਧਾਨ ਮੰਤਰੀ ਆਉਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਦੇ ਕੇ ਜਾਣਗੇ, ਪਰ ਨਿਰਾਸ਼ਾ ਹੱਥ ਲੱਗੀ ਆ। ਕੋਈ ਵੀ ਠੋਸ ਐਲਾਨ ਨਹੀਂ ਕਰਕੇ ਗਏ ਉਹ ਕਿ ਡੰਗਰ ਜਿਹੜੇ ਰੁੜੇ ਲੋਕਾਂ ਦੇ ਪੁੱਤਾਂ ਨੂੰ ਪਿਆਰੇ, ਉਹਨਾਂ ਦਾ ਕੀ ਦਿੱਤਾ। ਜਿਹੜਾ ਲੋਕਾਂ ਦਾ ਸ਼ਮਿਆਨੇ ਰੁੜ ਗਏ, ਘਰ ਰੁੜ ਗਏ, ਬੜੀਆਂ ਬੜੀਆਂ ਮੁਸ਼ਕਲਾਂ ਨਾਲ ਬਣਾਏ ਜਿਹੜੇ ਉਹ ਘਰਾਂ ਦੀ ਬਰਬਾਦੀ ਹੋਈ ਆ ਤੇ ਉਹ ਰੁੜ ਗਏ ਆ। ਕੋਈ ਵੀ ਠੋਸ ਜਿਹੜਾ ਉਹ ਮੈਨੂੰ ਐ ਜਾਪਦਾ ਵੀ ਨਹੀਂ ਦੇ ਕੇ ਗਏ। ਇਸ ਮੋਦੀ ਜੀ ਦਾ ਦੌਰਾ ਜਿਹੜਾ ਬਿਲਕੁਲ ਹਵਾ 'ਚ ਨਿਕਲ ਗਿਆ, ਕੋਈ ਵੀ ਉਹਦਾ ਠੋਸ ਸਬੂਤ ਜਾਂ ਠੋਸ ਉਹਨਾਂ ਨੇ ਕਦਮ ਨਹੀਂ ਚੁੱਕੇ। ਇਹਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ।
ਦੇਖੋ ਜੀ, ਮੈਂ ਕੁਲਦੀਪ ਸਿੰਘ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ।
ਬੇਨਤੀ ਆ ਵੀ ਹੜ੍ਹ ਜਿਹੜੇ ਹਾਲਾਤ, ਕੱਲ੍ਹ ਦਾ ਪਾਣੀ ਕੁਛ ਕਾਫੀ ਘਟ ਗਿਆ। ਜਿਹੜੇ ਇਸ ਵਕਤ ਜਿਹੜਾ ਸਾਹਮਣੇ ਵਾਲਾ ਪਿੰਡ ਜਿਹੜਾ ਪੁਲ ਤੋਂ ਆ ਬਾਊਪੁਰ ਕਦੀਮ, ਉਹਦੇ ਵਿੱਚ ਆਪਣਾ ਟਰੈਕਟਰ ਵੀ ਜਾ ਸਕਦਾ, ਉਹਦੇ ਵਿੱਚ ਗੱਡੀ ਵੀ ਜਾ ਸਕਦੀ ਹੈ, ਰਸਤੇ ਤੋਂ ਪਾਣੀ ਉਤਰ ਗਿਆ। ਬਾਊਪੁਰ ਜਦੀਦ ਦੇ ਗੁਰਦੁਆਰਾ ਸਾਹਿਬ ਤੱਕ ਆਪਾਂ ਜਾ ਸਕਦੇ ਹਾਂ ਟਰੈਕਟਰ ਤੇ, ਪਰ ਉੱਥੇ ਵੀ ਇੱਕ ਰਸਤਾ ਨਾ ਹੜ੍ਹ ਦੇ ਕਾਰਨ ਟੋਆ ਪੈ ਗਿਆ, ਟੁੱਟ ਗਿਆ ਸੀ। ਉਹਦੇ ਵਿੱਚ ਅੱਜ ਨੌਜਵਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਬੋਰੇ ਲਾ ਕੇ ਤੇ ਉਹਦੇ ਵਿੱਚ ਮਿੱਟੀ ਮੱਟੀ ਪਾ ਦਈਏ, ਰਸਤਾ ਚਾਲੂ ਹੋ ਜਾਵੇ। ਤੇ ਕਾਫੀ ਜਿਹੜਾ ਸਾਡਾ ਸਾਂਗਰਾ ਏਰੀਆ ਵਾ, ਉਦੋਂ ਦੂਜੇ ਪਿੰਡ ਆ, ਉਹਨਾਂ ਦੇ ਵਿੱਚ ਅਜੇ ਵੀ ਬੋਟ ਹੀ ਚੱਲਦੀ ਆ।
ਤੇ ਅ, ਜਿਹੜੀ ਅ, ਰੇਤ ਵੀ ਭਰੀ ਹੈ ਹੁਣ ਖੇਤਾਂ ਦੇ ਵਿੱਚ?
ਰੇਤ ਤਾਂ ਕਾਫੀ ਖੇਤਾਂ 'ਚ ਭਰੀ ਆ। ਜਿਹੜੇ ਜਿਹੜੇ ਖੇਤਾਂ 'ਚੋਂ ਪਾਣੀ ਥੱਲੇ ਗਿਆ ਵਾ, ਉਹਨਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਮਿੱਟੀ ਜਿਹੜੀ ਆ ਉਹ ਭਰੀ ਪਈ ਆ। ਤੇ ਬਾਕੀ ਕੁਝ ਖੇਤਾਂ ਦੇ ਵਿੱਚ ਟੋਏ ਵੀ ਪੈ ਚੁੱਕੇ ਨੇ, ਡੂੰਘੇ ਹੋ ਗਏ ਨੇ ਤੇ ਕੁਝ ਮਿੱਟੀ ਪੈ ਗਈ ਆ। ਰੇਤ
ਉੱਥੇ ਤੱਕ ਜਾਣ ਦਾ ਰਸਤਾ ਹੋ ਗਿਆ ਕਲੀਅਰ ਕਿ ਨਹੀਂ ਹਲੇ?
ਨਹੀਂ, ਅਜੇ ਤੱਕ ਜਾਣ ਦਾ ਕੋਈ ਰਸਤਾ ਕਲੀਅਰ ਨਹੀਂ। ਪਾਣੀ ਰਾਤ ਦਾ ਹੀ ਘਟਿਆ ਜਾਂਦਾ ਜੀ। ਕੱਲ ਕੁਛ ਕੱਲ ਘਟਿਆ ਸੀ, ਕੁੱਲ ਰਾਤ ਘਟ ਗਿਆ ਤੇ ਅੱਜ ਹਜੇ ਜਾਣੀ ਕਿ ਰਸਤੇ ਸਫਾਈ ਕੁਝ ਵੀਰ ਲੱਗੇ ਆ, ਬਰਾਮਪੁਰ ਗੌਰੇ ਦੇ ਵੀਰ ਸਰਪੰਚ ਸਾਹਿਬ ਲੱਗੇ ਉੱਥੋਂ ਦੇ, ਤੇ ਉਹ ਜਿਹੜੇ ਆ ਰਸਤੇ ਨੂੰ ਸਾਫ਼ ਕਰ ਰਹੇ ਆ ਕਿਰਾਇਆਂ ਦੇ ਨਾਲ, ਜਿਹੜੀ ਉੱਪਰ ਰਿਬ ਜੰਮੀ ਆ ਮਿੱਟੀ, ਗਿੱਲੀ ਮਿੱਟੀ, ਉਹਨੂੰ ਹਟਾ ਰਹੇ ਆ। ਉਹ ਰਸਤਾ ਕੱਲ ਤੱਕ ਚਾਲੂ ਹੋ ਜਾਊਗਾ ਜੀ।
ਕੱਲ ਮੋਦੀ ਸਾਹਿਬ ਆ ਕੇ ਗਏ, ਪੈਕੇਜ ਦੇ ਕੇ ਗਏ ਪੰਜਾਬ ਦੇ ਲਈ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਵੇਖੋ, ਜੋ ਮੇਰਾ ਨਜ਼ਰੀਆ, ਮੈਂ ਸੋਚਦਾ ਵਾਂ ਵੀ ਪੰਜਾਬ ਦੇ ਨਾਲ ਪਹਿਲਾਂ ਵੀ ਵਿਤਕਰਾ ਹੁੰਦਾ ਆ ਤੇ ਹੁਣ ਵੀ ਮੈਨੂੰ ਵਿਤਕਰਾ ਹੀ ਲੱਗਦਾ, ਕਿਉਂਕਿ ਜੇ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਦਿੱਤਾ ਤੇ ਹਿਮਾਚਲ ਦੇ ਮੈਂ ਸਮਝਦਾ ਚਾਰ ਐਮਪੀ ਆ, ਇੱਥੇ ਤੇਰਾਂ ਐਮਪੀ ਨੇ, ਤੇ ਇਹ ਉੱਥੇ ਪੰਦਰਾਂ ਸੌ ਕਰੋੜ ਦਿੱਤਾ ਤੇ ਇੱਥੇ ਕੋਈ ਘੱਟ ਤੋਂ ਘੱਟ ਪੰਜ ਹਜ਼ਾਰ ਕਰੋੜ ਜਿਹੜਾ ਸੀਗਾ ਉਹਨੂੰ ਦੇਣਾ ਚਾਹੀਦਾ ਸੀਗਾ, ਪਰ ਇਹ ਇੱਥੇ ਸੋਲਾਂ ਸੌ ਕਰੋੜ ਦਿੱਤਾ। ਅਜੇ ਉਹਦੇ 'ਚ ਵੀ ਪਤਾ ਨਹੀਂ ਕੀ ਕੰਡੀਸ਼ਨਾਂ ਲਾਉਣੀਆਂ ਤੇ ਕਿਵੇਂ ਉਹ ਸਰਕਾਰ ਦੀ ਵਰਤੋਂ 'ਚ ਆਉਣ ਦੇਣਾ ਵੀ ਆ ਜਾਂ ਨਹੀਂ।